ਜਿਹੜੀਆਂ 98 ਦੀਆਂ ਚੋਣਾਂ ਹੋਈਆਂ, ਉਸ ਵਿੱਚ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੇ ਅੱਠ ਸੀਟਾਂ ਜਿੱਤੀਆਂ ਸਨ, ਪੰਜਾਬ ਚੋਂ 13 ਵਿੱਚੋਂ ਅੱਠ ਸੀਟਾਂ ਜਿੱਤੀਆਂ ਸਨ। ਔਰ ਜਦ ਇਹਨਾਂ ਨੇ ਦੇਖਿਆ ਵੀ ਸ਼੍ਰੋਮਣੀ ਅਕਾਲੀ ਦਲ ਖਤਮ ਨਹੀਂ ਹੋ ਰਿਹਾ, ਫਿਰ ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਕਰਵਾ ਦਿੱਤੀ ਗਈ। ਔਰ ਬੇਅਦਬੀ ਕਰਾਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਮੱਥੇ ਮੜ੍ਹਤੀ ਇਹਨਾਂ ਨੇ, ਕਿਉਂਕਿ ਇਹਨਾਂ ਦੀਆਂ ਸਰਕਾਰਾਂ ਸਨ, ਇਹਨਾਂ ਦੀਆਂ ਏਜੰਸੀਆਂ ਸਨ। ਮੈਂ ਪੁੱਛਣਾ ਚਾਹੁੰਦਾ, 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਰਾਜ ਕੀਤਾ, ਕੋਈ ਸਾਬਤ ਕਰ ਸਕਿਆ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਕੇਸ? 3.5 ਸਾਲ ਇਹਨਾਂ ਨੂੰ ਹੋ ਗਏ ਨੇ। 8.5, 9 ਸਾਲ ਬੀਤਣ ਤੋਂ ਬਾਅਦ ਵੀ ਕੋਈ ਇੱਕ ਵੀ ਤੁਣਕਾ ਮਾਤਰ ਸ਼੍ਰੋਮਣੀ ਅਕਾਲੀ ਦਲ ਤੇ ਦੋਸ਼ ਨਹੀਂ ਲਾ ਸਕੇ। ਔਰ ਦੋਸ਼ ਲਾਉਣ ਦਾ ਇੱਕੋ ਕਾਰਨ ਸੀ, ਨਾਲ ਹੁਣ ਬੋਲੀ ਨਾ, ਇੱਕੋ ਕਾਰਨ ਸੀ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਹੈ, ਪੰਜਾਬ ਤੋਂ ਨੇਸਤੋ ਨਾਬੂਦ ਕਰਨਾ ਹੈ। ਜਦ ਨਹੀਂ ਗੱਲ ਬਣੀ, ਫਿਰ ਅਕਾਲ ਤਖਤ ਦਾ ਸਹਾਰਾ ਲੈ ਲਿਆ। ਅਕਾਲ ਤਖਤ ਦੇ ਉੱਤੇ ਜੋ ਵੀ ਫੈਸਲੇ 2 ਦਸੰਬਰ ਨੂੰ ਹੋਏ, ਜਿਹੜੇ ਮਰਜ਼ੀ ਆ ਜਾਣ, ਇਨ ਬਿਨ ਸ਼੍ਰੋਮਣੀ ਅਕਾਲੀ ਦਲ ਨੇ ਸਮੁੱਚੀ ਲੀਡਰਸ਼ਿਪ ਸਮੇਤ ਪੂਰੇ ਕੀਤੇ। ਪਰ ਇਹਨਾਂ ਨੇ ਜਿਸ ਨੂੰ 3 ਸਾਲ ਪਹਿਲੇ ਹੀ ਕਹਿ ਤਾ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ, ਤੂੰ ਸਾਡੇ ਨਾਲ ਚੱਲ, ਅਕਾਲੀ ਦਲ ਦਾ ਪ੍ਰਧਾਨ ਬਣ, ਤੇ ਫਿਰ ਅਕਾਲੀ ਦਲ ਅਸੀਂ ਤੇਰੇ ਰਾਹੀਂ ਖਤਮ ਕਰਾਵਾਂਗੇ। ਇਹ ਗੱਲ ਮੈਂ ਕਹਿ ਰਿਹਾ, ਦੁਨੀਆ ਸੁਣ ਰਹੀ ਹੈ ਅੱਜ। ਅੱਗੇ ਬਾਈਟਾਂ 'ਚ ਮੈਂ ਗੱਲਾਂ ਕੀਤੀਆਂ, ਮੈਂ ਕਹਿ ਰਿਹਾ ਹਿੰਮਤ ਹੈ ਤੇ ਮੇਰੇ ਖਿਲਾਫ ਮੁਕੱਦਮਾ ਕਰਕੇ ਦੱਸ, ਮੇਰੀ ਗੱਲ ਨੂੰ ਝੁਠਿਆਈ ਕਰਕੇ ਦੱਸ। ਅਕਾਲ ਤਖਤ ਦੇ ਜਥੇਦਾਰ ਬਣਨ ਤੋਂ ਬਾਅਦ ਅੱਜ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਵੀ ਕਹਿਤਾ ਵੀ ਜਿਹੜਾ ਇੱਡੀ ਵੱਡੀ ਪਦਵੀ ਤੋਂ ਬਾਅਦ ਅੱਜ ਅਕਾਲੀ ਦਲ ਦੀ ਪ੍ਰਧਾਨਗੀ ਲੋੜਦਾ, ਸਿੱਖਾਂ ਦੀ ਲੀਡਰੀ ਲੋੜਦਾ, ਸਿੱਖਾਂ ਦੀ ਲੀਡਰੀ ਜੋਗਾ ਬਣ ਤੇ ਸਹੀ ਪਹਿਲੇ। ਮਿਸਾਲ ਦਿੰਦੇ ਹੋ ਜਥੇਦਾਰ ਅਸ਼ਰ ਸਿੰਘ ਦੀ ਤੇ ਗਿਆਨੀ ਭੁਪਿੰਦਰ ਸਿੰਘ ਉਹਨਾਂ ਦੀ, ਉਹਨਾਂ ਦੇ ਤੇ ਪੈਰ ਦੇ ਨਖੂਨ ਨਾਲ ਨਹੀਂ ਮਿਲਦਾ। ਜੇ ਜਥੇਦਾਰ ਅਸ਼ਰ ਸਿੰਘ ਅਕਾਲੀ ਦਲ ਦੇ ਪ੍ਰਧਾਨ ਬਣ ਕੇ ਅਕਾਲੀ ਦਲ, ਉਹਨਾਂ ਨੇ ਅਸਤੀਫਾ ਦੇਣਾ ਪਿਆ ਔਰ ਅਕਾਲੀ ਦਲ ਨੂੰ ਇੱਕ ਕਰਨਾ ਪਿਆ, ਤੇ ਤੁਸੀਂ ਸਰ ਜੀ ਕਿਹੜੇ ਬਾਗ ਦੀ ਮੂਲੀ ਹੋ? ਪਰ ਮੈਂ ਤੁਹਾਨੂੰ ਅੱਜ ਜ਼ਿਆਦਾ ਨਹੀਂ ਕਹਿ ਸਕਦਾ, ਕਿਉਂਕਿ ਤੁਸੀਂ ਸਾਬਤ ਕਰ ਦਿੱਤਾ ਹੈ ਕਿ ਅਸਲ ਅਕਾਲੀ ਦਲ ਉਹ ਏ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹਨ। ਅੱਜ ਦਾ ਇਕੱਠ ਜਿਹੜਾ ਉਹਨਾਂ ਨੂੰ ਬੜਾ ਮਾਣ ਸੀ ਕਿ ਸਾਰੀ ਸਾਰੀ ਲੀਡਰਸ਼ਿਪ ਸੰਗਰੂਰ ਵਿੱਚ ਹੈ, ਪਟਿਆਲੇ ਵਿੱਚ ਹੈ, ਉਹ ਬਹੁਤ ਵੱਡਾ ਇਕੱਠ ਕਰਕੇ ਅਸੀਂ ਇਹਨਾਂ ਨੂੰ ਕਹਾਂਗੇ, ਦੱਸੋ ਅਕਾਲੀ ਦਲ ਕਿਹੜਾ ਵੱਡਾ ਹੈ। ਅੱਜ ਤੁਸਾਂ ਨੇ ਇੱਥੇ ਹਾਜ਼ਰੀ ਭਰ ਕੇ ਉਹਨਾਂ ਦੇ ਮੂੰਹ ਤੇ ਕਾਲਖ ਪੋਚ ਕੇ ਰੱਖ ਦਿੱਤੀ ਵੀ ਆ ਕੇ ਤੱਕ ਲਵੋ ਹੁਣ ਕਿਹੜਾ ਅਕਾਲੀ ਦਲ ਵੱਡਾ ਹੈ। ਮੈਂ ਅੱਜ ਵੀ ਕਹਾਂਗਾ, ਆਪਣਾ ਚੁੱਲ੍ਹਾ ਸਮੇਟ ਲਵੋ। ਅਕਾਲ ਤਖਤ ਤੋਂ ਹੁਕਮਨਾਮਾ ਤੁਸੀਂ ਜਾਰੀ ਕੀਤਾ ਹੈ ਵੀ ਚੁੱਲ੍ਹੇ ਸਮੇਟੋ, ਬੰਦ ਕਰੋ, ਬੁਝਾਓ ਔਰ ਇੱਕ ਅਕਾਲੀ ਦਲ ਦੇ ਝੰਡੇ ਹੇਠਾਂ ਇਕੱਠੇ ਆ ਜਾਓ। ਅੱਜ ਵੀ ਮੈਂ ਕਹਿੰਦਾ, ਜਿਹੜੀ ਗੱਲ ਤੁਸੀਂ 2 ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਹੁਕਮ ਕੀਤਾ ਹੈ, ਉਸ ਦੇ ਉੱਤੇ ਅਮਲ ਕਰੋ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੋ। ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੀਆਂ ਤਾਕਤਾਂ ਦੇ ਨਾਲ ਬਿਲਕੁਲ ਨਾ ਖੇਡੋ।